ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਚਲਾਉਣ ਲੱਗੇ ਆ, ਵੀਡੀਓ ਦੇਖੋ, ਉਦੋਂ ਬਾਅਦ ਦੇ ਵਿੱਚ ਆਪਾਂ ਗੱਲਬਾਤ ਕਰਦੇ ਆਂ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਇੱਕ ਜਿਹੜਾ ਆਪਾਂ ਹੈਪੀ ਬਲੌਗ ਹੈ ਤੇ ਨੂਰ ਦੀ ਮੰਮੀ, ਇਹਨਾਂ ਦਾ ਕੋਈ ਚੈਨਲ ਜਿਹਾ ਬਣਿਆ ਹੋਇਆ ਹੈ ਤੇ ਇਹ ਆਪਦੀ ਜਨਾਨੀ ਤੇ ਵੀ- ਕੈਮਰੇ 'ਚ ਲਾ ਕੇ ਜਿਹੜਾ ਗਲਤ ਵੀਡੀਓ ਜੀ ਬਣਾਉਂਦਾ ਨਾ, ਇਹਨੂੰ ਸਾਡੀ ਵਾਰਨਿੰਗ ਹੈ ਵੀ ਮਿੱਤਰਾ, ਇਕੱਲੇ ਪੰਜਾਬ 'ਚ ਨਹੀਂ, ਹਰਿਆਣਾ, ਰਾਜਸਥਾਨ ਇਹ ਵੀ ਸਾਨੂੰ ਦੱਸਦਾ ਹੈ, ਠੀਕ ਹੈ ਨਾ? ਤੇ ਵੀ ਆਹ ਗੰਦ ਜਿਹਾ ਪਾਉਣਾ ਹਟ ਜਾ, ਆਪਦੀ ਜਨਾਨੀ ਨਾਲ ਗਲਤ ਹਰਕਤਾਂ ਜਿਹੀਆਂ ਕਰਨੋਂ ਹਟ ਜਾ, ਤੇ ਟਾਈਮ ਤੇਰਾ ਵੀ ਨੇੜੇ ਹੀ ਆ ਹੁਣ, ਠੀਕ ਹੈ ਨਾ? ਤੇਰੇ ਨਾਲ ਭੈੜੀ ਬਹੁਤ ਕਰਾਂਗੇ ਅਸੀਂ। ਇਹ ਸ- ਅਸੀਂ ਤੈਨੂੰ ਇਹ ਨਹੀਂ ਕਹਿੰਦੇ ਕਿ ਤੂੰ ਵੀਡੀਓ ਨਾ ਬਣਾ, ਤੂੰ ਆਪਦੀਆਂ ਚੰਗੀਆਂ ਵੀਡੀਓ ਪੇਸ਼ ਕਰ, ਲੋਕਾਂ ਨੂੰ ਚੰਗੀ ਸੇਧ ਦੇ, ਠੀਕ ਹੈ? ਆਪਦੀਆਂ ਚੰਗੀਆਂ ਵੀਡੀਓ ਬਣਾ। ਆ ਜਿਹੜਾ ਤੂੰ ਕੈਮਰਾ ਜਿਹਾ ਲਾ ਕੇ ਆਪਦੀ ਜਨਾਨੀ ਦੀਆਂ ਗੰਦੀਆਂ ਜਿਹੀਆਂ ਵੀਡੀਓ ਬਣਾਉਣਾ ਨਾ ਤੇ ਪੇਸ਼ ਕਰਦਾ, ਇਹ ਮਿੱਤਰ ਇਹਨੂੰ ਬੰਦ ਕਰ ਦੇ, ਠੀਕ ਹੈ ਨਾ? ਤੇ ਮਾਫੀ ਵਾਲੀ ਵੀਡੀਓ ਪਾ ਦੇ, ਨਹੀਂ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਦੀ ਤੇਰੇ ਕੋਲੇ ਖੜੇ ਆ, ਠੀਕ ਹੈ? ਇਹ ਚੇਤਾਵਨੀ ਹੈ ਤੈਨੂੰ, ਅਸੀਂ ਲਲਕਾਰ ਕੇ ਕਹਿਣੇ ਤੈਨੂੰ ਵੀ ਮਿੱਤਰਾ ਇਹਨੂੰ ਬੰਦ ਕਰ ਦੇ, ਚੰਗੀ ਵੀਡੀਓ ਪਾ, ਚੰਗੀ ਸਿਹਤ ਮਿਲੇ ਲੋਕਾਂ ਨੂੰ। ਕੋਈ ਨਹੀਂ, ਫਿਰ ਪੰਜਾਬ ਤੇ ਰਾਜਸਥਾਨ ਕੋਈ ਗੱਲ ਨਹੀਂ ਹੈ ਤਾਂ ਹਿੱਸਾ ਹੀ ਹੈ ਇੱਕ। ਕੋਈ ਨਹੀਂ, ਅਸੀਂ ਆ ਗਏ ਆ ਤੇਰੇ ਕੋਲ ਦੋ ਤਿੰਨ ਦਿਨਾਂ ਦੇ ਵਿੱਚ ਤੇ ਤੂੰ ਵੀਡੀਓ ਨਾ ਪਾਈ ਮਾਫੀ ਵਾਲੀ। ਸਤਿ ਸ਼੍ਰੀ ਅਕਾਲ।
ਨਿਹੰਗਾ ਸਿੰਘਾਂ ਨੇ ਜਿਵੇਂ ਕਿ ਕੱਲ੍ਹ ਦੀ ਵੀਡੀਓ ਆਈ ਹੈ, ਨੂਰ ਦੀ ਮੰਮੀ ਕਿਆਂ ਨੂੰ ਵੀ ਧਮਕੀ ਚਲੀ ਗਈ ਹੈ। ਧਮਕੀ ਲਾ ਲਓ ਜਾਂ ਉਹਨਾਂ ਨੇ ਮਤਲਬ ਬਿਆਨ 'ਚ ਕਹਿ ਦਿੱਤਾ ਵੀ ਤੁਸੀਂ ਵੀ ਆਪਣੀਆਂ ਵੀਡੀਓ ਪਾਉਣੋਂ ਹਟ ਜਾਓ ਤੇ ਠੀਕ ਰਹੋਗੇ। ਬਾਕੀ ਤਾਂ ਜਿੱਦਾਂ ਨਾਲੋਂ ਸਮਾਜ ਚਾਹੂਗਾ, ਹੋਣਾ ਤਾਂ ਉੱਦਾਂ ਹੀ ਹੈ। ਬਾਕੀ ਅੱਜ ਵੀਡੀਓ ਆ ਗਈ ਹੈ ਕਿ ਨੂਰ ਦੀ ਮੰਮੀ ਨੂੰ ਇੱਕ ਹੋਰ ਵੀਡੀਓ ਪੇਜ ਵਾਲਿਆਂ ਨੂੰ ਉਹਨਾਂ ਨੇ ਆਖਿਆ, ਤੇ ਨੂਰ ਦੀ ਮੰਮੀ ਵਾਸਤੇ ਤਾਂ ਉਹਨਾਂ ਨੇ ਸਪੈਸ਼ਲ ਵਾਸਤੇ ਵੀਡੀਓ ਪਾਈ, ਉਹਨਾਂ ਨੇ ਨਾਲ ਬਾਬੇ ਨੇ ਬਿਆਨ ਇਹ ਵੀ ਦਿੱਤਾ। ਬਾਕੀ ਵੀਡੀਓ 'ਚ ਤੁਹਾਨੂੰ ਪਤਾ, ਸੁਣ ਲਓ ਜੇ, ਪੂਰੀ ਵੀਡੀਓ ਦੇਖੋ ਜੇ, ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨਾ ਲੈਂਦੇ ਆ। ਭਾਵਾਂ ਹਰਿਆਣਾ ਹੈ, ਭਾਵਾਂ ਰਾਜਸਥਾਨ ਹੈ, ਸਾਡੇ ਹੀ ਸੂਬੇ ਹੈ, ਸਾਡੇ 'ਚੋਂ ਹੀ ਪਾਸੇ ਹੋਏ ਆ, ਅਸੀਂ ਉਹਨਾਂ 'ਚੋਂ ਪਾਸੇ ਹੋਏ ਆ। ਜਿੱਥੇ ਮਰਜ਼ੀ ਸਾਨੂੰ ਜਾਣਾ ਪਵੇ, ਅਸੀਂ ਪੰਜਾਬ ਦੇ ਵਿੱਚੋਂ ਜਾਂ ਦੇਸ਼ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਇਹ ਕੰਮ ਨਹੀਂ ਹੋਣ ਦੇਵਾਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਚੰਗੀ ਲੱਗੇ ਤੇ ਸ਼ੇਅਰ ਕਰੋ ਜੀ, ਚੈਨਲ ਸਬਸਕ੍ਰਾਈਬ ਕਰੋ ਜੀ ਜਰੂਰ, ਹੱਥ ਜੋੜ ਕੇ ਬੇਨਤੀ ਹੈ। ਤੇ ਇੱਕ ਇਹ ਨਾ ਸੋਚਿਆ ਕਰੋ ਬਲੈਂਚ ਹੀ ਪਿਆ ਰਹਿੰਦਾ। ਆਪਣਾ ਆਪਰੇਸ਼ਨ ਹੋਇਆ ਵੀਰ ਜੀ, ਤੇ ਪੈਂਦੇ ਨਹੀਂ ਲੀੜੇ ਪੂਰੇ ਆਪਣੇ ਤੋਂ, ਠੀਕ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ।